ਕਮਾਲ ਦਾ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ? ਆ ਮੱਖਣ ਸ਼ਾਹ ਲੁਬਾਣਾ ਜੀ ਬਣਾਏ ਆ, ਬੇੜਾ ਇਹਨਾਂ ਦਾ ਲਹਿਰਾਂ ਦੇ ਵਿੱਚ ਆ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਰਹਿਮਤ ਸਦਕਾ ਬੇੜਾ ਬਾਹਰ ਨਿਕਲਦਾ ਹੋਇਆ। ਇਹ ਸਰੂਪ ਤੁਸੀਂ ਫੋਟੋਆਂ ਦੇ ਵਿੱਚ ਵੀ ਨਹੀਂ ਦੇਖਿਆ ਹੋਣਾ, ਜਿਹੜੀ ਇਹਨਾਂ ਨੇ ਕਹਿ ਸਕਦੇ ਹਾਂ ਕਿ ਭਾਵਨਾ ਦੇ ਨਾਲ, ਇਮੈਜੀਨੇਸ਼ਨ ਦੇ ਨਾਲ ਇਹ ਚੀਜ਼ ਨੂੰ ਤਿਆਰ ਕੀਤਾ ਵਾ। ਇਸ ਵਕਤ ਮੈਂ ਪਿੰਡ ਗਾਜੀਆਣੇ ਦੇ ਵਿੱਚ ਆ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਤਿੰਨ ਕਿਲੋਮੀਟਰ ਹੀ ਰਹਿ ਗਿਆ। ਆਹ ਦੇ ਇਹ ਸਾਰੀਆਂ ਸਮੁੰਦਰੀ ਲਹਿਰਾਂ ਜੀ ਇਹ
ਹਾਂਜੀ ਹਾਂਜੀ, ਸਾਰੀਆਂ ਸਮੁੰਦਰੀ ਲਹਿਰਾਂ ਜੀ।
ਇਹ ਸਮੁੰਦਰੀ ਲਹਿਰਾਂ ਹੋ ਗਈਆਂ। ਆ ਮਗਰਲਾ ਪਾਸਾ ਬੇੜੇ ਦਾ ਹੋ ਗਿਆ, ਕਿਉਂਕਿ ਬਾਕੀ ਦਾ ਡੁੱਬਿਆ ਹੋਇਆ ਵਾ।
ਹਾਂਜੀ। ਬੇੜੇ ਦਾ, ਹਾਂਜੀ।
ਆਪਾਂ ਸੁਣਦਾ ਹੀ ਨਹੀਂ ਸੀ ਹੁੰਦੇ, ਮੱਖਣ ਸ਼ਾਹ ਲੁਬਾਣਾ ਜੀ ਦਾ ਬੇੜਾ ਡੁੱਬ ਗਿਆ ਸੀ ਤੇ ਉੱਥੇ ਉਹਨਾਂ ਨੇ ਅਰਦਾਸ ਕੀਤੀ ਸੀ, ਪਾਤਸ਼ਾਹ ਮੈਂ ਪੰਜ ਸੌ ਮੋਹਰਾਂ ਚੜਾ ਕੇ ਜਾਊਂਗਾ, ਮੇਰਾ ਬੇੜਾ ਬਾਹਰ ਆ ਜੇ, ਹਨਾ।
ਹਾਂਜੀ, ਬਾਕੀ ਸਾਰਾ ਡੁੱਬਿਆ। ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਉਹ ਅਰਦਾਸ ਪੂਰੀ ਹੋਈ ਸੀ ਤੇ ਫਿਰ ਉਹ ਆਏ ਸੀਗੇ ਬਾਬਾ ਬਕਾਲਾ ਜੀ, ਤਾਂ ਫਿਰ ਉੱਥੇ ਫਿਰ ਉਹਨਾਂ ਨੇ ਮੋਹਰਾਂ ਧਰੀ ਗਏ ਤੇ ਜਿਹੜਾ ਅਸਲੀ ਸੀ ਬਾਬੇ ਨੇ ਆਖਿਆ ਪੰਜ ਸੌ ਸੁੱਖੀਆਂ ਸੀ ਤੇਰੀਆਂ ਤਾਂ।
ਹਾਂਜੀ। ਹਾਂ, ਉਦੋਂ ਫਿਰ ਉਹ ਪ੍ਰਗਟ ਹੋਏ ਸੀਗੇ।
ਹਾਂ, ਫਿਰ ਉਹ ਉਹ ਕਹਾਵਤ ਤੁਹਾਨੂੰ ਸਾਖੀ ਸਾਰੀ ਯਾਦ ਆ ਗਈ ਆ।
ਹਾਂਜੀ। ਹਾਂਜੀ ਹਾਂਜੀ।
ਉਹ ਚੀਜ਼ ਨੂੰ ਦਰਸਾਉਂਦੀ ਹੋਈ ਏ ਮੂਰਤੀ ਲੱਕੜ ਦੇ ਵਿੱਚੋਂ ਕੱਢ ਰਹੇ ਆ ਬਾਈ ਜੀ ਹੁਣੀ, ਸਰਦਾਰ ਰਛਪਾਲ ਸਿੰਘ ਜੀ ਨੇ, ਪਾਲੀ ਦੇ ਤੌਰ ਤੇ ਮਸ਼ਹੂਰ ਨੇ ਆਰਟਿਸਟ, ਤੇ ਆ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਆ, ਆ ਉੱਤੇ ਰਹਿਮਤ ਦਾ ਹੱਥ ਆ। ਬਹੁਤ ਸੋਹਣਾ ਸਰੂਪ ਤਿਆਰ ਕਰ ਰਹੇ ਆ। ਅਗਰ ਤੁਸੀਂ ਵੀ ਕੁਛ ਇਹੋ ਜਿਹਾ ਤਿਆਰ ਕਰਾਉਣਾ ਹੋਵੇ, ਸੰਪਰਕ ਕਰ ਲਿਓ, ਨੰਬਰ ਮੈਂ ਡਿਸਕ੍ਰਿਪਸ਼ਨ 'ਚ ਦੇ ਦੂੰਗਾ।